ਮੇਰੇ ਬੇਟੇ ਦਾ ਨਾਮ ਅਰੁਣਜੀਤ ਸਿੰਘ ਹੈ। ਉਹ ਹਜੇ ਹੁਣੇ ਪੰਜ ਮਿੰਟ ਦਸ ਮਿੰਟ ਪਹਿਲਾਂ ਹੀ ਨਿਕਲਿਆ ਵਾ ਰੋਟੀ ਖਾ ਕੇ, ਤੇ ਸਾਨੂੰ ਨਹੀਂ ਪਤਾ, ਸਾਨੂੰ ਨਾਲ ਹੀ ਸੁਨੇਹਾ ਮਿਲ ਗਿਆ ਵੀ ਉਹਦੇ ਗੋਲੀਆਂ ਵੱਜ ਗਈਆਂ।
ਕਿੰਨੀਆਂ ਗੋਲੀਆਂ ਲੱਗੀਆਂ?
ਤਿੰਨ ਗੋਲੀਆਂ ਲੱਗੀਆਂ ਉਹਦੀ ਲੱਤ ਦੇ ਵਿੱਚ।
ਕਿੰਨਾਂ ਵੱਲੋਂ ਚਲਾਈਆਂ ਗਈਆਂ?
ਇਹ ਸਾਨੂੰ ਕੁਝ ਨਹੀਂ ਪਤਾ ਹਜੇ।
ਕੋਈ ਪੁਰਾਣਾ ਝਗੜਾ ਉਹਦਾ, ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ?
ਨਹੀਂ ਨਹੀਂ, ਆਪਾਂ ਤੇ ਹਜੇ ਕੋਈ ਝਗੜਾ ਝੁਗੜਾ ਉਹਦਾ ਕੋਈ ਸੁਣਿਆ ਨਹੀਂ ਹਜੇ ਤੱਕ। ਜਿਹੜਾ ਸੀਗਾ ਉਹ ਮੁੱਕ ਗਿਆ ਉਹਦਾ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਦੋਨਾਂ ਪਾਸੋਂ ਗੋਲੀਆਂ ਚੱਲੀਆਂ, ਕੋਈ ਇਸ ਤਰ੍ਹਾਂ ਦੀ ਤੁਹਾਡੇ ਧਿਆਨ 'ਚ ਹੈਗੀ ਗੱਲ?
ਸਾਨੂੰ ਕੁਝ ਨਹੀਂ ਪਤਾ ਇਸ ਬਾਰੇ।
ਤੁਹਾਡਾ ਬੇਟਾ ਕਾਹਦੇ ਤੇ ਸੀ ਤੇ ਕਦੋਂ ਨਿਕਲਿਆ ਸੀ ਘਰੋਂ?
ਹਜੇ ਹੁਣੇ ਪੰਜ ਮਿੰਟ ਪਹਿਲਾਂ ਮੋਟਰਸਾਈਕਲ ਤੇ ਹੀ ਨਿਕਲਿਆ ਵਾ, ਉਹ ਵੀ ਮੋਟਰਸਾਈਕਲ ਕਿਸੇ ਦਾ ਲੈ ਕੇ।
ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇੱਥੇ ਇਸ ਏਰੀਆ 'ਚ ਗੋਲੀ ਚੱਲੀ ਸੀ ਤੇ ਅੱਗੇ ਚੈੱਕ ਕਰ ਰਹੇ ਜੀ। ਅਜੇ ਇੱਕ ਬੰਦਾ ਇੰਜਰਡ ਹੈ ਜੀ।
ਇੱਕ ਬੰਦਾ ਹੀ।
ਦੱਸਿਆ ਜਾ ਰਿਹਾ ਵੀ ਜੇ ਦੂਸਰੀ ਪਾਰਟੀ ਦਾ ਵੀ ਕੋਈ ਬੰਦਾ ਇੰਜਰਡ ਹੈ, ਚੈੱਕ ਕਰ ਰਹੇ ਜੀ।
ਕਿੰਨੀਆਂ ਗੋਲੀਆਂ ਲੱਗੀਆਂ ਤੇ ਕਿ- ਕਿੰਨੀ?
ਅਜੇ ਇਸ ਬਾਰੇ ਕੁਝ ਨਹੀਂ ਕਿਹਾ, ਡਾਕਟਰ ਹੀ ਦੱਸ ਸਕਦੇ ਜੀ ਕਿੰਨੀ ਗੋਲੀ ਲੱਗੀ। ਬਸ ਇੰਨਾ ਪਤਾ ਵੀ ਗੋਲੀ ਚੱਲੀ।
ਕੋਈ ਪੁਰਾਣੀ ਰੰਜਿਸ਼ ਹੈ ਸਰ ਇਸ ਤਰ੍ਹਾਂ ਦੀ?
ਹਾਂ, ਪੁਰਾਣੀ ਰੰਜਿਸ਼ ਹੈ ਇਹਨਾਂ ਦੀ।
ਤੇ ਹੁਣ ਤੱਕ ਕੋਈ ਗ੍ਰਿਫਤਾਰ ਹੋ ਚੁੱਕਾ?
ਇਹ ਜਿਸ ਤੁਹਾਡੇ ਸਾਹਮਣੇ ਆਈ ਹੈ।